ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਆਪਾਂ ਸਭ ਨੇ ਅੱਛੀ ਤਰ੍ਹਾਂ ਦੇਖ ਪਿਆ ਹੋ ਪਿਛਲੇ ਦਿਨਾਂ ਚ ਕਿ ਕਿਵੇਂ ਅਮਰੀਕਾ ਤੋਂ ਜਹਾਜ਼ ਪਰ ਪਰ ਕੇ ਸਾਡੇ ਨੌਜਵਾਨਾਂ ਨੂੰ ਪੰਜਾਬ ਦੇ ਲੋਕਾਂ ਦੀ ਤੋਹਫੀਂ ਕਰਕੇ ਬੇਇੱਜ਼ਤ ਕਰਕੇ ਹੱਥਕੜੀਆਂ ਲਾ ਕੇ ਪੈਰ ਜਕੜ ਕੇ ਪੱਗਾਂ ਉਤਾਰ ਕੇ ਉਹਨਾਂ ਨੂੰ ਪੰਜਾਬ ਵਾਪਸ ਭੇਜਿਆ ਜਾ ਰਿਹਾ ਡਿਪੋਰਟ ਕੀਤਾ ਜਾ ਰਿਹਾ ਔਰ ਇਕਲਾ ਅਮਰੀਕਾ ਨਹੀਂ ਡਿਪੋਰਟ ਕਰ ਰਿਹਾ ਆਪਣੇ ਜਿਹੜੇ ਪੰਜਾਬ ਦੇ ਨੌਜਵਾਨ ਜਾਣਾ ਚਾਹੁੰਦੇ ਸੀ ਉੱਥੇ ਕੈਨੇਡਾ ਦੇ ਵਿੱਚ ਵੀ ਓਪਰਚ्युनिटीਜ਼ ਜਿਹੜੀਆਂ ਨੇ ਉਹ तकरीबन तकरीबन बंद हो चुकीया ने कनाडा ने भी जेड़ा स्टडी वीजा बंद कर देता वर्क परमिट्स ਤੇ ਵੀ ਬੰਨ ਕਾफी پابندیاں ਲਾਤੀਆਂ ਨੇ اور ਆ ਜਿਹੜੀ ਕੈਰਕੋਲ ਤੁਸੀਂ ਦੇਖੋਗੇ ਇੱਕ ਪ੍ਰੈਸ ਰਿਲੀਜ਼ ਆ ਇਹ ਆਸਟ੍ਰੇਲੀਆ ਦੇ ਇੱਕ ਸੈਨੇਟਰ ਦੀ ਆ ਤੁਸੀਂ ਪੜੋ ਕਿ ਅਸੀਂ ਵੀ 75000 ਇਲੀਗल्स ਨੂੰ ਡਿਪੋਰਟ ਕਰਨ ਜਾ ਰਹੇ ਇਹ 11 ਫ फेब्रुवारी ਦੀ ਉਹਨਾਂ ਦੀ ਪ੍ਰੈਸ ਰਿਲੀਜ਼ ਆ ਸੈਨੇਟਰ ਦਾ ਨਾਮ ਹੈਗਾ ਸੈਨੇਟਰ ਪੌਲਨ ਹੈਂਸਨ ਕੁئینਜ਼ਲੈਂਡ ਤੋਂ ਤੋਂ ਮਤਲਬ ਉਹਨੇ ਆਪਾਂ ਨੂੰ ਐ ਲੱਗਣ ਲੱਗਿਆ ਕਿ ਸਾਰੀ ਦੁਨੀਆ ਦੇ ਦਰਵਾਜ਼ੇ ਪੰਜਾਬ ਦੇ ਲੋਕਾਂ ਲਈ ਬੰਦ ਪਰ ਦੁੱਖ ਇਥੇ ਅਫਸੋਸ ਹੈ ਕਿ ਸਾਡੇ ਪੰਜਾਬ ਦੀ ਸਰਕਾਰ ਜਿਹੜਾ ਕਿ ਸਾਨੂੰ ਵੀ ਤੁਰੰਤ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਦੇ ਭਵਿੱਖ ਵਾਸਤੇ ਪੰਜਾਬ ਦੀ ਸਰਕਾਰੀ ਨੌਕਰੀਆਂ ਵਿੱਚ ਆਪਾਂ ਸਭ ਨੂੰ ਪ੍ਰਬੰਧ ਕਰਨਾ ਚਾਹੀਦਾ ਕਿ ਉਹ ਕੇਵਲ ਤੇ ਕੇਵਲ ਪ੍ਰਾਇਓਰਟੀ ਜਿਹੜੀ ਹੈ ਪੰਜਾਬ ਦੇ ਲੋਕਾਂ ਨੂੰ ਮਿਲੇ ਔਰ ਉਹਦੇ ਵਾਸਤੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬੈਲ ਪੇਸ਼ ਕੀਤਾ ਹੈ 2023 ਦਾ ਜਿਹੜਾ ਕੁਲਤਾਰ ਸੰਧਵਾ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਔਰ ਉੱਤਰਾਖੰਡ ਦੀ ਤਰਜ਼ ਤੇ ਰਾਜਸਥਾਨ ਤੇ ਗੁਜਰਾਤ ਦੀ ਤਰਜ਼ ਤੇ ਇੱਕ ਦਾਦਾ ਕਾਨੂੰਨ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਵੀ ਆਦਮੀ ਬਾਹਰੋਂ ਆਣ ਕੇ ਪੰਜਾਬ ਦੀ ਨਾ ਜ਼ਮੀਨ ਖਰੀਦ ਸਕੇ ਨਾ ਵੋਟਰ ਬਣ ਸਕੇ ਤੇ ਨਾ ਸਾਡੀ ਸਰਕਾਰੀਆਂ ਨੌਕਰੀ ਸਰਕਾਰੀ ਨੌਕਰੀਆਂ ਲੈ ਸਕੇ ਇਹ ਸਾਰੇ ਦੂਜੀ ਸਟੇਟਾਂ ਦੇ ਲਾ ਬਣਾਇਆ ਹੋਇਆ ਵਾ ਔਰ ਹੋ ਕੀ ਰਿਹਾ ਕਿ ਤੁਸੀਂ ਦੇਖਿਆ ਕਿ ਪੰਜਾਬ ਵਿੱਚ ਹੁਣ ਤਾਜ਼ੀਆਂ ਭਰਤੀਆਂ ਗੱਡੀਆਂ ਕਾਫੀ ਦੇਰ ਤੋਂ ਨੌਕਰੀਆਂ ਮਿਲਦੀਆਂ ਨੇ ਪ੍ਰਗਤਮਾਨ ਕਹਿ ਰਿਹਾ ਮੈਂ ਬਹੁਤ ਨੌਕਰੀਆਂ ਦੇ ਰਿਹਾ ਲੇਕਿਨ ਉਹ ਨੌਕਰੀਆਂ ਰਾਜਸਥਾਨ ਦਿੱਲੀ ਹਰਿਆਣਾ ਦੇ ਲੋਕ ਲਹਿਰੇ ਨੇ ਇਹ ਆਪਾਂ ਸਾਰਿਆਂ ਨੂੰ ਅੱਛੀ ਤਰ੍ਹਾਂ ਪਤਾ ਕਈ ਵਾਰ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹਾਂ ਹੁਣ 1746 ਕਨਸਟੇਬਲ ਦੀ ਨੌਕਰੀਆਂ ਨਮੀਆਂ ਕੱਢੀਆਂ ਨੇ ਚਲੋ ਸਮਝੋ ਕਿ ਇਹਨੇ ਆਲਮੋਸਟ 2000 ਘਰ ਵਿੱਚ ਨੌਕਰੀ ਮਿਲਣ ਦੀ ਉਮੀਦ ਹੈਗੀ ਆ ਪਰ ਇਸ ਪੰਜਾਬੀ ਇਸ ਨੌਕਰੀਆਂ ਵਿੱਚ ਪੰਜਾਬੀ ਦੀ ਭਾਸ਼ਾ ਦੀ ਪੰਜਾਬੀ ਦੇ ਜਿਹੜੇ ਅੰਕ ਹੋਣੇ ਚਾਹੀਦੇ ਨੇ ਜਿਹੜੇ ਮੈਰਿਟ ਵਾਸਤੇ ਨੰਬਰ ਹੋਣੇ ਚਾਹੀਦੇ ਨੇ ਉਹ ਸਿਰਫ ਕਿਤੇ ਇਹ ਸ਼ਰਤ ਨਹੀਂ ਗਈ ਕਿ ਪੰਜਾਬੀ ਡੋਮਸਾਈਲ ਹੋਣਾ ਚਾਹੀਦਾ ਯਾਨੀ ਕਿ ਪੰਜਾਬ ਦਾ ਜੰਮਪਲ ਹੋਣਾ ਚਾਹੀਦਾ ਪੰਜਾਬ ਚੋਂ ਦਸਵੀਂ ਜਾਂ ਪੰਜਾਬ ਪੰਜਾਬੀ ਪੰਜਾਬ ਦੇ ਸਰਕਾਰੀ ਸਕੂਲਾਂ ਚੋਂ ਜਾਂ ਪੰਜਾਬ ਚ ਰਹਿ ਕੇ ਉਸ ਨੇ 12ਵੀਂ ਪਾਸ ਕੀਤੀ ਹੋਵੇ ਕਿਤੇ ਕੋਈ ਸ਼ਰਤ ਸਾਨੂੰ ਨਜ਼ਰ ਨਹੀਂ ਆ ਰਹੀ ਆ ਮੇਰੇ ਕੋਲ ਹਿਮਾਚਲ ਪ੍ਰਦੇਸ਼ ਦਾ ਪਬਲਿਕ ਸਰਵਿਸ ਕਮਿਸ਼ਨ ਦਾ ਇੱਕ ਪ੍ਰਿੰਟ ਆਊਟ ਹੈ ਤੁਸੀਂ ਦੇਖ ਸਕਦੇ ਹੋ ਆ ਲੇਟਸਟ ਹੈਗਾ ਹਿਮਾਚਲ ਪ੍ਰਦੇਸ਼ ਦੀ ਪਬਲਿਕ ਸਰਵਿਸ ਕਮਿਸ਼ਨ ਇਹਨਾਂ ਨੇ ਕੈਟੇਗੋਰਿਕਲੀ ਜਿਹੜਾ ਇਹਨਾਂ ਦੀ ਸ਼ਰਤਾਂ ਰੱਖੀਆਂ ਹਨ ਇਹਦੇ ਕੈਂਡੀਡੇਟ ਸ਼ਲ ਬੀ ਐਲੀਜੀਬਲ ਫਾਰ ਅਪੋਇੰਟਮੈਂਟ ਇਫ ਸ਼ੀ অর ਹੀ ਹੈਸ ਪਾਸਟ ਹਿਸ অর ਹਰ میٹرਕੁਲੇਸ਼ਨ ਐਂਡ 10+2 ਫਰਮ ਐਨੀ ਸਕੂਲ ਪਬਲਿਕ ਇੰਸਟੀਟਿਊਸ਼ਨ ਸਿਚੁਏਟਿਡ ਇਨ ਹਿਮਾਚਲ ਪ੍ਰਦੇਸ਼ ਪ੍ਰੋਵਾਈਡਡ ਥੈਟ ਥਿਸ ਕੰਡੀਸ਼ਨ ਸ਼ਲ ਨਾਟ ਐਪਲਾਈ ਟੂ ਬੋਨੋਫਾਈਡ ਹਿਮਾਚਲੀ ਜਿਹੜੇ ਉੱਥੋਂ ਦੇ ਹਿਮਾਚਲੀ ਨੇ ਬੋਨੋਫਾਈਡ ਲੀ ਉਹ ਤਾਂ ਆਟੋਮੈਟਿਕਲੀ ਲੈ ਸਕਦੇ ਨੌਕਰੀ ਪਰ ਜੇ ਕਿਸੇ ਨੇ ਸਰਕਾਰੀ ਨੌਕਰੀ ਲੈਣੀ ਹੈ ਹਿਮਾਚਲੀ ਤੇ ਉਹਨੂੰ ਹਿਮਾਚਲ ਪ੍ਰਦੇਸ਼ ਦੇ ਸਕੂਲ ਵਿੱਚੋਂ 10ਵੀਂ ਤੇ 12ਵੀਂ ਪਾਸ ਕੀਤੀ ਹੋਣੀ ਚਾਹੀਦੀ ਇਹ ਪੰਜਾਬ ਦੀ ਸਰਕਾਰ ਕਿਤੇ ਸ਼ਰਤ ਨਹੀਂ ਲਾ। ਔਰ ਇੱਥੇ ਬਸ ਨਹੀਂ। ਮੇਰੇ ਕੋਲ ਰਾਜਸਥਾਨ ਦੀ ਵੀ ਇੱਕ ਆ ساری ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਜਿਹੜਾ ਉਹਨਾਂ ਦਾ ਪਬਲਿਕ ਸਰਵਿਸ ਕਮਿਸ਼ਨ ਹੈ ਜਿਹਨੂੰ ਉਹ ਲੋਕ ਅ ਕਹਿੰਦੇ ਨੇ ਲੋਕ ਸੇਵਾ ਆਯੋਗ ਇਹਦੀਆਂ ਇਹਦੀਆਂ ਵੀ ਪ੍ਰੋਪਰ ਸ਼ਰਤਾਂ ਨੇ ਕਿ ਕੋਈ ਵੀ ਰਾਜਸਥਾਨ 'ਚ ਜਦ ਤੱਕ ਉਹ ਰਾਜਸਥਾਨ ਦੀ ਹਿੰਦੀ 'ਚ ਨਾ ਪੜਿਆ ਹੋਵੇ ਉਥੋਂ ਦੇ ਜਨਰਲ ਨੌਲੇਜ ਦੇ ਪੇਪਰ ਦਾ ਮੈਰਿਟ ਉਹਨਾਂ ਨੇ ਔਰਡਨੈਂਸ 50 ਨੰਬਰ ਰੱਖੇ ਨੇ ਇੱਥੇ ਹਿਮਾਚਲ ਨੇ ਬਹੁਤ ਦੇਖੇ ਸਾਡੇ ਪੰਜਾਬ ਦੀ ਸਰਕਾਰ ਨੇ ਢਿੱਲੀਆਂ ਜੇ ਛੱਤਰ ਰੱਖੀਆਂ ਔਰ ਦੁੱਖ ਦੀ ਗੱਲ ਹੈ ਕਿ ਸਾਡੀ ਆਪਣੀ ਜਿਹੜੀ ਭਾਸ਼ਾ ਵਿਭਾਗ ਆ ਉਹ ਕਹਿ ਰਹੀ ਇਹਨਾਂ ਨੂੰ ਕਿ ਸਰਕਾਰੀ ਨੌਕਰੀਆਂ ਵਿੱਚ ਪੰਜਾਬੀ ਜ਼ੁਬਾਨ ਨੂੰ ਕਾਈਂਡਲੀ ਪਲੀਜ਼ ਪ੍ਰਾਇੋਰਟੀ ਦਿੱਤੀ ਜਾਵੇ ਇਹ ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ ਦਾ ਲੇਟੈਸ ਸਰਕੂਲਰ ਹੈਗਾ 6 ਮਈ 2014 ਦਾ ਪੰਜਾਬ ਦੀਆਂ ਨੌਕਰੀਆਂ ਲਈ ਪਰਖਾਂ ਵਿੱਚ ਪੰਜਾਬੀ ਭਾਸ਼ਾ ਮਤਲਬ ਉਹਨਾਂ ਨੇ ਲਿਖਿਆ ਕਿ ਜਿਆਦਾ ਤੋਂ ਜਿਆਦਾ ਤਰਜੀਹ ਜਿਹੜੀ ਆ ਮੈਰਿਟ ਲਿਸਟ ਵਿੱਚ ਪੰਜਾਬੀ ਜ਼ੁਬਾਨ ਨੂੰ ਦਿੱਤੀ ਜਾਵੇ ਔਰ ਇਹ ਸਾਰੇ ਡਾਕੂਮੈਂਟਸ ਤੁਸੀਂ ਮੇਰੇ ਖਿਆਲ ਆ ਕਿ ਅਜੀਪਾਲ ਸਿੰਘ ਬਰਾੜ ਨੇ ਬੜੇ ਅੱਛੇ ਐਕਟਿਵਿਸਟ ਨੇ ਸ਼ੰਗੂ ਬਾਰਡਰ ਦੇ ਉੱਤੇ ਦੀਪ ਸਿੱਧੂ ਦੇ ਨਾਲ ਵੀ ਉੱਥੇ ਹਾਜ਼ਰ ਸਿਗੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬਲਕਿ ਮੈਂ ਡਾਕੂਮੈਂਟਸ ਤੋਂ ਉਹਨਾਂ ਤੋਂ ਲਏ ਨੇ ਉਹਨਾਂ ਨੇ ਕਾਫੀ ਡਿਟੇਲ ਵਿੱਚ ਸਮਝਾਇਆ ਕਿ ਕਿਵੇਂ ਰਾਜਸਥਾਨ ਸ਼ਰਤਾਂ ਲਾ ਰਿਹਾ ਆਪਣੀਆਂ ਨੌਕਰੀਆਂ ਸਰਕਾਰੀ ਸਿਕਿਉਰ ਕਰਨ ਲਈ ਕਿਵੇਂ ਹਿਮਾਚਲ ਪ੍ਰਦੇਸ਼ ਸ਼ਰਤਾ ਲਾ ਰਿਹਾ ਕਿ ਸਰਕਾਰੀ ਨੌਕਰੀ ਲੈਣ ਵਾਸਤੇ ਹਿਮਾਚਲੀ ਹੋਣਾ ਬਹੁਤ ਜ਼ਰੂਰੀ ਆ ਹਿਮਾਚਲ ਦੇ ਸਰਕਾਰੀ ਜਾਂ ਪ੍ਰਾਈਵੇਟ ਸਕੂਲ ਚੋਂ 10ਵੀਂ 12ਵੀਂ ਕੀਤੀ ਹੋਣੀ ਜ਼ਰੂਰੀ ਆ 50 ਨੰਬਰ ਇਕੱਲੇ ਹਿੰਦੀ ਦੀ ਜਨਰਲ ਨੋਲੇਜ ਦੇ ਪੇਪਰ ਦੇ ਰੱਖੇ ਗਏ ਮੈਰਿਟ ਵਿੱਚ ਸਾਡਾ ਪੰਜਾਬ ਵੀ ਇੰਨੀਆਂ ਢਿੱਲੀਆਂ ਸ਼ਰਤਾਂ ਨੇ ਤੇ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਨੌਕਰੀਆਂ ਜਿਹੜੀਆਂ ਨੇ ਉਹ ਜਿਹੜਾ ਮਰਜੀ ਅਪਲਾਈ ਕਰੂਗਾ ਉਹ ਹਿਮਾਚਲਾ ਕਰਲੇ ਦਿੱਲੀ ਦਾ ਕਰਲੇ ਰਾਜਸਥਾਨ ਦਾ ਕਰਲੇ ਹਰਿਆਣੇ ਦਾ ਕਰਲੇ ਉਹ ਨੌਕਰੀਆਂ ਉਹ ਲੈ ਜਾਣਗੇ ਪਹਿਲਾਂ ਪੀਐਸਪੀਸੀਐਲ ਦੀਆਂ ਨੌਕਰੀਆਂ ਚਾਹੀਆਂ ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੇ ਕਲਰਕਾਂ ਦੀਆਂ ਨੌਕਰੀਆਂ ਆਪਾਂ ਸਾਰਿਆਂ ਨੇ ਦੇਖਿਆ ਕਿ ਉਹ ਬਾਹਰਲੇ ਲੋਕੀ ਨੇ ਜਿਹੜੇ ਉਹ ਲੈ ਗਏ ਇਹ ਬਹੁਤ ਵਾਰ ਲੋਕਾਂ ਨੇ ਇਸ਼ੂ ਉਠਾਇਆ ਲੇਕਿਨ ਪੰਜਾਬ ਸਰਕਾਰ ਭਾਗਵਾਨਤਮਾਨ ਦੇ ਸਿਰ ਤੇ ਕੋਈ ਕਹਿੰਦੇ ਜੂ ਨਹੀਂ ਸਰਕੇ ਹੁਣ ਆਪਣੀ ਜਿਹੜਾ ਪੰਜਾਬੀ ਭਾਸ਼ਾ ਵਿਭਾਗ ਦਾ ਡਾਇਰੈਕਟਰ ਉਹ ਲਿਖ ਰਿਹਾ ਸਰਕਾਰ ਨੂੰ ਕਿਰਪਾ ਕਰਕੇ ਪੰਜਾਬੀ ਨੂੰ ਅਹਿਮੀਅਤ ਦਿਓ ਪਾਕਿਸਤਾਨੀਆਂ ਸਰਕਾਰੀ ਨੌਕਰੀਆਂ ਵਿੱਚ ਸਾਡੇ ਨੌਜਵਾਨਾਂ ਨੂੰ ਮਿਲ ਸਕਣ। ਦੋਸਤੋ ਇੱਥੇ ਹੁਣ ਕਹਿਣਾ ਬਹੁਤ ਇੰਪੋਰਟੈਂਟ ਹੈ ਕਿ ਜਦ ਦੁਨੀਆ ਭਰ ਵਿੱਚ ਆਪਣੀ ਆਈਡੈਂਟੀਟੀ ਤੇ ਆਪਣੀ ਪਹਿਚਾਣ ਤੇ ਹੋਂਦ ਨੂੰ ਸਾਰੇ ਦੇਸ਼ ਸਿਕਿਉਰ ਕਰ ਰਹੇ ਨੇ। ਅਮਰੀਕਾ ਨੇ ਤਾਂ ਖੈਰ ਇਲੈਕਸ਼ਨ ਇਸ਼ੂ ਬਣਾਇਆ ਸੀ ਟਰੰਪ ਨੇ। ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀਗਾ ਕਿ ਜਿੰਨੇ ਬਾਅਦਲੇ ਲੋਕ ਹੋਣਗੇ ਮੈਂ ਉਹਨਾਂ ਨੂੰ ਡਿਪੋਰਟ ਕਰੂੰਗਾ। ਕਿਉਂਕਿ ਉੱਥੇ ਉੱਥੇ ਪ੍ਰੈਸ਼ਰ ਪੈ ਰਿਹਾ ਕਿ ਜਿਹੜੀਆਂ ਜੌਬਸ ਨੇ ਉਹ ਸਾਡੇ ਉੱਥੋਂ ਦੇ origignal ਬੰਦਿਆਂ ਨੂੰ ਮਿਲਣੀਆਂ ਚਾਹੀਦੀਆਂ। ਇਸੇ ਤਰ੍ਹਾਂ ਕੈਨੇਡਾ ਨੇ ਕਰਤਾ ਪਹਿਲਾਂ ਆਸਟ੍ਰੇਲੀਆ ਦੀ ਤਾਂ impressly ਦਿ ਭਾਰਤ ਵਿੱਚ ਵੀ ਹਿਮਾਚਲ ਪ੍ਰਦੇਸ਼ ਨੇ ਲਾਅ ਬਣਾਇਆ ਹੋਇਆ ਆ ਆਪਾਂ ਕੋਈ ਵੀ ਜਾ ਕੇ ਹਿਮਾਚਲ ਪ੍ਰਦੇਸ਼ ਵਿੱਚ 1 ਇੰਚ ਹਿਮਾਚਲ ਦੀ ਜਿਹੜੀ ਆਪਾਂ ਐਗਰੀਕਲਚਰ ਜ਼ਮੀਨ ਨਹੀਂ ਲੈ ਖਰੀਦ ਸਕਦੇ ਆਪਾਂ ਉੱਥੇ ਵੋਟਰ ਨਹੀਂ ਬਣ ਸਕਦੇ ਸਰਕਾਰੀ ਨੌਕਰੀ ਦਾ ਤਾਂ ਚਾਂਸ ਹੀ ਕੋਈ ਨਹੀਂਗਾ ਔਰ ਬੀਜੇਪੀ ਉੱਤਰਾਖੰਡ ਦਾ ਲੇਟੈਸਟ ਲਾਅ ਆ 2000 ਆ ਹੁਣੇ 24 ਦੇ ਵਿੱਚ ਉਹਨਾਂ ਨੇ ਵੀ ਬਿਲ ਪਾਸ ਕਰਤਾ ਇਸ ਤੋਂ ਪਹਿਲਾਂ ਗੁਜਰਾਤ ਗੁਜਰਾਤ ਦੇ ਤਾਂ ਇਥੋਂ ਤੱਕ ਕੀਤਾ ਹੋਇਆ ਕਿ ਸਾਡੇ ਪੰਜਾਬ ਦੇ ਜਿਹੜੇ ਕੱਚ ਦੇ ਇਲਾਕੇ ਵਿੱਚ 60 1960 ਦੇ ਹੱਕੇ ਕਿਸਾਨਗੇ ਸੀ ਉਹਨਾਂ ਦੀਆਂ ਜ਼ਮੀਨਾਂ ਦੀ ਮਲਕੀਅਤ ਕੈਨਸਲ ਕਰਕੇ ਉਹਨਾਂ ਨੂੰ ਤੋਰਤਾ ਕਰਾਂ ਉਹਨਾਂ ਦਾ ਕੇਸ ਸੁਪਰੀਮ ਕੋਰਟ ਦੇ ਪੈਂਡਿੰਗ ਆ ਰਾਜਸਥਾਨ ਦੇ ਵਿੱਚ ਬੜਾ ਕੈਟੈਗੋਰਿਕਲ ਲਾਅ ਆ ਕਿ ਕੋਈ ਵੀ ਬਾਰੋਂ ਨਹੀਂ ਆ ਸਕਦਾ ਤੇ ਪੰਜਾਬ ਦੇ ਸਿਆਸਤਦਾਨਾਂ ਨੂੰ ਤੇ 116 ਬਾਕੀ ਐਮਐਲਏ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਕਦ ਲਈ ਡਰਦੇ ਹੋ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿਲ ਪੇਸ਼ ਕੀਤਾ ਕੁਤਾਰ ਸਿੰਘ ਸਦਵਾ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਉਸ ਨੂੰ ਟੇਬਲ ਕਿਉਂ ਨਹੀਂ ਕਰਦੇ ਤੁਸੀਂ 2023 ਜਨਵਰੀ ਤੋਂ ਆਪਣੇ ਦਫ਼ਤਰ ਵਿੱਚ ਫਾਈਲਾਂ ਥੱਲੇ ਦਬਾ ਕੇ ਰੱਖਿਆ ਹੋਇਆ ਹੈ ਔਰ ਊਲ ਜਲੂਲ ਦਿਲੀਲਾ ਦੇਖ ਕੇ ਮੈਨੂੰ ਤੁਸੀਂ ਉਹ ਡਿਲੇ ਕਰ ਰਹੇ ਹੋ ਇਸ ਫਿਲ ਨੂੰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਪੰਜਾਬ ਦਾ ਤੁਹਾਨੂੰ ਕੋਈ ਫਿਕਰ ਨਹੀਂ ਹੈ ਮੈਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਐਮਐਲਏ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਹੱਥ ਜੋੜੇ ਤੁਹਾਡੇ ਸਾਹਮਣੇ ਇਸ ਮੁੱਦੇ ਨੂੰ ਪਹਿਲਾਂ ਅੱਛੀ ਤਰ੍ਹਾਂ ਸਮਝੋ ਕੁਝ ਲੋਕ ਕਹਿ ਦਿੰਦੇ ਨੇ ਜੀ ਕਿ ਸਾਡੇ ਬੱਚੇ ਵੀ ਅਮਰੀਕਾ ਕੈਨੇਡਾ ਜਾ ਰਹੇ ਨਹੀਂ ਮੈਂ ਪੁੱਛਣਾ ਚਾਹੁੰਦਾ ਕਿ ਅਮਰੀਕਾ ਜਾਂ ਕੈਨੇਡਾ ਜਾਂ ਆਸਟ੍ਰੇਲੀਆ ਬਿਨਾ ਕਾਨੂੰਨ ਜਾਂ ਸ਼ਰਤਾ ਪੂਰੀਆਂ ਕੀਤੀਆਂ ਕੀਤੀਆਂ ਕਿ ਸਾਡੇ ਬੱਚਾ ਨੂੰ ਉੱਥੇ ਰਹਿਣ ਦਿੰਦੇ ਨੇ ਉੱਥੇ ਨੌਕਰੀਆਂ ਲੈਣ ਦਿੰਦੇ ਨੇ ਉੱਥੇ ਕੰਮ ਕਰਨ ਦਿੰਦੇ ਨੇ ਕਿਤੇ ਵੀ ਨਹੀਂ ਕਰਨ ਦਿੰਦੇ ਸਾਡੇ ਦੇਸ਼ ਦੀਆਂ ਹੋਰ ਬਹੁਤ ਸਾਰੀਆਂ ਸਟੇਟਸ ਇੱਥੇ ਤੁਹਾਨੂੰ ਰੋਕਦੀਆਂ ਨੇ ਕਿ ਤੁਸੀਂ ਸਾਡੀ ਸਟੇਟ ਵਿੱਚ ਆਣ ਕੇ ਪਰਮਨੈਂਟ ਰੈਜ਼ਿਡੈਂਸੀ ਨਹੀਂ ਬਣ ਸਕਦੇ ਔਰ ਜਿਹੜੇ ਅਮਰੀਕਾ ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ ਨੇ ਉਹਨਾਂ ਦੀ オリジナル ਆਬਾਦੀ ਉੱਥੇ ਹੀ ਆ ਉਹਨਾਂ ਦੇ ਰਕਬੇ ਇੰਨੇ ਜ਼ਿਆਦਾ ਵੱਡੇ ਨੇ ਕਿ ਉਹਨਾਂ ਨੂੰ ਵਰਕ ਫੋਰਸ ਚਾਹੀਦੀ ਆ ਉਹਨਾਂ ਨੂੰ ਹਿਊਮਨ ਰਿਸੋਰਸ ਚਾਹੀਦਾ ਸਾਡਾ ਹਿਊਮਨ ਰਿਸੋਰਸ ਪੜਿਆ ਲਿਖਿਆ ਪੜਾ ਕੇ ਅਸੀਂ 22 ਸਾਲ ਦਾ ਕਰਕੇ ਲੱਖਾਂ ਰੁਪਏ ਪੰਜਾਬ ਸਰਕਾਰ ਉਹਦੇ ਤੇ ਖਰਚ ਕੀਤੇ ਉਹਨਾਂ ਨੂੰ ਏਜੰਟਾਂ ਦੇ ਰਾਹੀਂ ਅਸੀਂ ਬਾਹਰ ਭੇਜਦੇ ਹਾਂ ਔਰ ਤੁਸੀਂ ਉਹ ਰਿਪੋਰਟ ਪੜ੍ਹ ਲਈ ਕਿ ਕੈਨੇਡਾ ਦੇ ਇਕੱਲੇ ਪਿਛਲੇ 1 ਸਾਲ ਵਿੱਚ ਜੇ ਮੈਂ ਉਹਨੂੰ ਜੇ ਆਪਾਂ ਬਿਲੀਅਨਸ ਆਫ ਡਾਲਰਸ ਵਿੱਚ ਗੱਲ ਕਰੀਏ ਤਾਂ ਪੈਸੇ ਅਸੀਂ ਕੈਲਕੂਲੇਟ ਕੀਤਾ 25000 ਕਰੋੜ ਰੁਪਏ ਇਕੱਲਾ ਪੜਾਈ ਦੇ ਵਾਸਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ ਕੈਨੇਡਾ ਕੈਨੇਡਾ ਸਰਕਾਰ ਨੂੰ ਪਿਛਲੇ 1 ਸਾਲ ਵਿੱਚ ਦਿੱਤਾ ਹੈ ਜਸਟ ਇਮੇਜਿਨ ਕਿੰਨੀ ਸਾਡੀ ਨਾਲੇ ਤਾਂ ਪੜਿਆ ਲਿਖਿਆ ਨੌਜਵਾਨ ਚਲੇਗਾ ਪੜਿਆ ਪਲਾ ਤੇ ਨਾਲੇ ਸਾਡਾ 25000 ਕਰੋੜ ਰੁਪਇਆ ਦੂਜੇ ਦੇਸ਼ ਨੂੰ ਚਲੇਗਾ ਤੋਂ ਮੈਂ ਆਪਣੇ ਸਿਆਸਤਦਾਨਾਂ ਸਾਰੀਆਂ ਪਾਰਟੀਆਂ ਨੂੰ ਕਹਿਣਾ ਚਾਹੁੰਦਾ ਕਿ ਕਿਰਪਾ ਕਰਕੇ ਇਸ ਲਾ ਨੂੰ ਸਪੋਰਟ ਕਰੋ ਮੈਂ ਦੁਨੀਆ ਭਰ ਚ ਬੈਠੇ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਜਦ ਪਾਕਿਸਤਾਨ ਦੇ ਦੇਸ਼ ਤੇ ਬਾਕੀ ਸਾਰੇ ਸੂਬੇ ਭਾਰਤ ਵਿੱਚ ਬਣਾ ਰਹੇ ਨੇ ਤੇ ਸਾਨੂੰ ਕਿਹੜੀ ਗੱਲ ਤੋਂ ਸੰਗ ਆ ਰਹੀ ਹੈ ਕੁਝ ਲੋਕ ਕਹਿੰਦੇ ਜੀ ਸਾਡਾ ਦੇਸ਼ ਵੀ ਇੱਕ ਹੈ ਜਿਸ ਕਿੰਦਾ ਰੋਕ ਸਕਦੇ ਤੇ ਫਿਰ ਯਾ ਹਿਮਾਚਲ ਚ ਵੀ ਇਹ ਕਾਨੂੰਨ ਹਟਾਓ ਪੇ ਗੁਜਰਾਤ ਵਿੱਚ ਜੋ ਪ੍ਰਾਇਮਿਸਟਰ ਦੀ ਸਟੇਟ ਚੋ ਕਾਨੂੰਨ ਹਟਾ ਦਿਓ ਉਤਰਾਖੰਡ ਚੋ ਵੀ ਹਟਾ ਦਿਓ ਰਾਜਸਥਾਨ ਤੋਂ ਵੀ ਹਟਾ ਦਿਓ ਤੂੰ ਦੂਜੀਆਂ ਸਟੇਟ ਚੋ ਵੀ ਹਟਾ ਦਿਓ ਮੈਂ ਵੀ ਆਪਣਾ ਜਿਹੜਾ ਪ੍ਰਾਈਵੇਟ ਮੈਂਬਰ ਮੈਂ ਲਿਆ ਵਾਪਸ ਲੈ ਲੂੰਗਾ ਕੋਈ ਦਲੀਲ ਤਾਂ ਯਾਰ ਕੋਈ ਜਾਇਜ਼ ਹੋਣੀ ਚਾਹੀਦੀ ਨਾ ਜਿਹਦੇ ਜਿਹਦੇ ਹਿਸਾਬ ਦੇ ਨਾਲ ਆਪਾਂ ਆਪਣੇ ਬੱਚਾਂ ਦੀ ਜਿਹੜੀ ਹੈਗੀਆਂ ਭਵਿੱਖ ਨੂੰ ਬਚਾ ਸਕੀਏ ਕਿੱਲਾ ਭਵਿੱਖ ਨਹੀਂ ਸਾਡੀ ਤਾਂ ਭਾਸ਼ਾ ਵੀ ਖਤਰੇ 'ਚ ਹੈ ਸਾਡਾ ਸਾਡੀ ਹੋਂਦ ਖਤਰੇ 'ਚ ਹੈ ਕਿਉਂਕਿ ਆਪਾਂ ਤਾਂ 3 ਕਰੋੜ ਆ ਸਿਰਫ ਪੰਜਾਬ ਦੇ ਵਿੱਚ 3 ਕਰੋੜ ਜੋ ਪਿਛਲੇ ਕੁਝ ਦਹਾਕਿਆਂ ਤੋਂ ਮੇਰੇ ਅਨੁਸਾਰ ਘੱਟੋ ਘੱਟ 80 ਲੱਖ ਪੰਜਾਬੀ ਬਾਹਰ ਵਿਦੇਸ਼ਾਂ ਵਿੱਚ ਜਾ ਚੁੱਕਾ 12-13 ਲੱਖ ਤਾਂ ਇਕੱਲਾ ਕੈਨੇਡਾ 'ਚ ਰਜਿਸਟਰਡ ਆ ਅਮਰੀਕਾ 'ਚ ਨੇ ਸਾਰੇ ਯੂਰਪ 'ਚ ਨੇ ਆਸਟ੍ਰੇਲੀਆ ਤੇ ਨਿਊਜ਼ੀਲੈਂਡ 'ਚ ਨੇ ਮਿਡਲ ਈਸਟ ਦੇ ਵਿੱਚ ਨੇ ਤਾਂ ਜੇ 80 ਲੱਖ ਸਾਡਾ ਬਾਹਰ ਚਲੇ ਗਿਆ ਤਾਂ ਉਹਦੀ ਜਗ੍ਹਾ ਤੇ ਇੱਥੇ ਪੰਜਾਬ ਗੈਰ ਪੰਜਾਬੀ ਪਤਾ ਨਹੀਂ ਕਿੰਨੀ ਵੱਡੀ ਤਾਦਾਦ ਵਿੱਚ ਪੰਜਾਬ 'ਚ ਆ ਗਈ ਅਨ ਰਜਿਸਟਰਡ ਨੇ ਪਤਾ ਹੀ ਕਿਉਂ ਨਹੀਂ ਕਿ ਕੌਣ ਕਿੱਥੇ ਬੈਠਾ ਹੋ ਵਾ ਧੜਾ ਧੜ ਬੋਟਾਂ ਮੜੀਆਂ ਨੇ ਉਹਨਾਂ ਦੇ ਆਧਾਰ ਕਾਰ ਪੰਜਾਬ ਦੇ ਵਿੱਚ ਅਗਰ ਕੋਈ ਕ੍ਰਾਈਮ ਕਰਕੇ ਕਿਤੇ ਚਲੇ ਜਵੇ ਆਪਣੇ ਪਿੰਡ ਵਾਪਸ ਬਾਹਰ ਦੂਰ ਯੂਪੀ ਬਿਹਾਰ ਵਿੱਚ ਕੌਣ ਫੜ ਕੇ ਲੈ ਕੇ ਆਵੇਗਾ ਸੋ ਇਹ ਲਾਅ ਅੱਜ ਦੇ ਨਜ਼ਰੀਏ ਵਿੱਚ ਕਿਉਂਕਿ ਜਿਹੜਾ ਹੁਣ ਰਿਪੋਰਟ ਕੀਤੇ ਜਾ ਰਹੇ ਨੌਜਵਾਨ ਇਹਦੇ ਵਿੱਚ ਹੁਣ ਵੀ ਹੋਰ ਵੀ ਜ਼ਿਆਦਾ ਇੰਪੋਰਟੈਂਟ ਵਾਈਟਲ ਹੋ ਗਿਆ ਕਿ ਅਸੀਂ ਇੱਕ ਲਾਅ ਇੰਟਰਡਿਊਸ ਕਰੀਏ ਜਿਹਦੇ ਜਿਹਦੇ ਹਿਸਾਬ ਦੇ ਨਾਲ ਕੋਈ ਵੀ ਬਾਹਰੋਂ ਆਣ ਕੇ ਫਿਨਾਂਸ਼ਕਤਾ ਪੂਰੀਆਂ ਕੀਤੇ ਇੱਥੇ ਵਸ ਨਾ ਸਕੇ ਮੈਨੂੰ ਕੋਈ ਇਤਰਾਜ਼ ਨਹੀਂਗਾ ਜੇ ਕਿਸੇ ਨੇ ਆਉਣਾ ਉਹ ਸ਼ਰਤਾਂ ਪੂਰੀਆਂ ਕਰਕੇ ਜੀ ਸਭ ਕੇ ਕੰਮ ਵੀ ਕਰਨ ਹੋਟਲ ਵੀ ਬਣਨ ਔਰ ਮੈਂ ਕੁਝ ਆਪਣੇ ਵੀਰਨ ਕਹਿਣਾ ਚਾਹੁੰਦਾ ਕਿ ਇਹ ਲੜਾਈ ਕੋਈ ਭਈਆ ਭਈਆ ਦੇ ਉਲਟ ਨਹੀਂ ਗਈ ਮੈਂ ਕਦੀ ਭਈਆ ਸ਼ਬਦ ਨਹੀਂ ਵਰਤਿਆ ਕੁਝ ਇਥੋਂ ਦੇ ਪੰਜਾਬ ਦੇ ਐਕਟੀਵਿਸਟ ਨੇ ਚੰਗੇ ਆਦਮੀ ਨੇ ਆਪਣੇ ਆਪ ਨਾਲੋਂ ਆਪਣੇ ਮਤੋਂ ਚੰਗੀ ਗੱਲ ਹੀ ਕਹਿਣਾ ਚਾਹੁੰਦੇ ਨੇ ਲੇਕਿਨ ਉਹ ਰਫ ਜ਼ੁਬਾਨ ਚ ਆਣ ਕੇ ਤੇ ਫਿਰ بڑا ਮੌਕਾ ਮਿਲ ਜਾਂਦਾ ਸਾਰੇ ਦੇਸ਼ ਦੀਆਂ ਬਾਕੀ ਪਾਰਟੀਆਂ ਨੂੰ ਤੇ ਬਾਕੀ ਸੂਬਿਆਂ ਦੇ ਲੋਕਾਂ ਨੂੰ ਕਿ ਤਾਂ ਸਾਡੇ ਲੋਕਾਂ ਨੂੰ ਜੀ ਧੱਕੇ ਨਾਲ ਜ਼ਲੀਲ ਕਰ ਰਹੇ ਨੇ ਉਹਨਾਂ ਦੀ ਤੋਹਫੀਨ ਕਰਦੇ ਨੇ ਉਹਨੂੰ ਕੱਢਦੇ ਨੇ ਭਈਆ ਸ਼ਬਦ ਨਹੀਂ ਮੈਂ ਵਰਤਦਾ ਮੈਂ ਕਹਿੰਨਾ ਕਿ ਗੈਰ ਪੰਜਾਬੀ ਚਾਹੇ ਕਿਸੇ ਸਟੇਟ ਦਾ ਬੰਦਾ ਆ ਆ ਰਿਹਾ ਪੰਜਾਬ ਅਗਰ ਉਹ ਸਾਡੇ ਕਾਨੂੰਨੀਆ ਸ਼ਰਤਾਂ ਪੂਰੀਆਂ ਕਰੇ ਉਹ ਜੀ ਸੱਦ ਕੇ ਇੱਥੇ ਰਵੇ ਵੋਟਰ ਬਣੇ ਤੇ ਬਿਨਾਂ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕੀਤਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ ਇਹ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾਸ ਕਰੀਆਂ ਉਹਨਾਂ ਨੂੰ ਲੋੜ ਨਹੀਂ ਹੈ ਕੋਈ ਪੰਜਾਬ ਦੀ ਵਿਧਾਨ ਸਭਾ ਕੰਪੀਟੈਂਟ ਅਥਾਰਟੀ ਆ ਇਹ ਸਭ ਤੋਂ ਇੰਪੋਰਟੈਂਟ ਪਲੇਟਫਾਰਮ ਆ ਜਿੱਥੇ ਅਸੀਂ ਕਾਨੂੰਨ ਬਣਾਉਨੇ ਆ ਸਾਨੂੰ ਵਿਧਾਨਕਾਰ ਕਿਆ ਜਾਂਦਾ ਆ ਕਿਉਂ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਲਾਅ ਨੂੰ ਇੰਟਰੋਡਿਊਸ ਨਹੀਂ ਕਰਦੀ ਮੇਰੀ ਇੱਕ ਹੋਰ ਸਜਾਵ ਆ ਸਪੀਕਰ ਤੇ ਭਗਵੰਤ ਮਾਨ ਨੂੰ ਤੁਸੀਂ ਇਹ ਬਿਲ ਇੰਟਰੋਡਿਊਸ ਕਰ ਦਿਓ ਆ ਸੈਸ਼ਨ ਆ ਰਿਹਾ 24 25 ਦਾ ਤੁਸੀਂ ਇਹ ਬਿਲ ਇੰਟਰੋਡਿਊਸ ਕਰ ਦਿਓ ਇਹਦੇ ਤੇ ਬਹਿਸ ਕਰਾ ਦਿਓ 117 ਮੈਂਬਰਸ ਆਪਣਾ ਆਪਣਾ ਪੱਖ ਰੱਖ ਦੇਣ ਵੋਟਾਂ ਪਵਾ ਦਿਓ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਦੇ ਨਾਲ ਕੌਣ ਖੜਦਾ ਵਾ ਤੇ ਪੰਜਾਬ ਦੇ ਉਲਟ ਕੌਣ ਖੜਦਾ ਬੰਦਾ ਇਹ ਜਾਨਣਾ ਪੰਜਾਬ ਦੇ ਲੋਕਾਂ ਲਈ ਬਹੁਤ ਜ਼ਰੂਰੀ ਆ ਮੇਰੀ ਹਮਦਰਦੀ ਆ ਡਿਪੂਟ ਹੋਏ ਨੌਜਵਾਨਾਂ ਨਾਲ ਪੱਛੀਆਂ ਨਾਲ ਔਰਤਾਂ ਨਾਲ ਲੜਕੀਆਂ ਨਾਲ ਪਤਾ ਨਹੀਂ ਹੋਰ ਕਿੰਨੇ ਜਹਾਜ਼ ਆਉਨੇ ਨੇ ਤੇ ਭਗਵਾਨਪਰਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਬਹੁਤ ਸ਼ੋਰ ਮਚਾਇਆ ਹੋਇਆ ਕਿ ਇੰਨੀ 50000 ਨੌਕਰੀ ਦੇ ਦਿੱਤੀ 40000 ਨੌਕਰੀ ਦੇ ਦਿੱਤੀ ਤੇ ਜਿਹੜੇ ਰਿਪੋਰਟ ਹੋ ਕੇ ਆ ਰਹੇ ਨੇ ਸਾਡੇ ਨੌਜਵਾਨ ਮੇਰੇ ਆਪਣੇ ਹਲਕੇ ਦੇ ਪਗੜੀਆਂ ਪਿੰਚਸ ਮੈਂ ਗਿਆ ਉਹ ਬਚਾਰੇ ਡਰੀ ਹੀ ਨਹੀਂ ਗਏ ਨੇ ਉਹ ਮੈਨੂੰ ਮਿਲਣ ਹੀ ਨਹੀਂ ਆ ਸਕੇ ਜਾਂ ਤਾਂ ਏਜੰਟਾਂ ਤੋਂ ਡਰ ਗਏ ਨੇ ਜਾਂ ਸਰਕਾਰ ਨੇ ਡਰਾ ਦਿੱਤੇ ਨੇ ਮੈਂ ਇੱਕ ਦਿਨ ਪਤਾਸਪਿੰਨ ਗਿਆ ਉਹ ਵੀ ਬਚਾਰੇ ਡਰਦੇ ਬੋਲਦੇ ਨਹੀਂ ਸੀਗੇ ਬਹੁਤ ਸਾਰੇ ਹੋਰ ਪਿੰਡਾਂ ਦੇ ਉਹ ਮਿਲਣ ਨੂੰ ਤਿਆਰ ਨਹੀਂ ਗਏ ਤਪ ਬੰਗਪਾਨ ਨੂੰ ਮੇਰੀ ਬੇਨਤੀ ਆ ਕਿ ਜੇ ਤੂੰ ਵਾਕਈ ਕਹਿਣਾ ਸੀਗਾ ਕਿ ਮੈਂ ਰਿਵਰਸ ਮਾਈਗ੍ਰੇਸ਼ਨ ਕਰਾਉਣੀ ਹੈ ਇਹ ਰਿਵਰਸ ਮਾਈਗ੍ਰੇਸ਼ਨ ਦਾ ਬਹੁਤ ਨੈਗੇਟਿਵ ਟ੍ਰੈਂਡ ਵਿੱਚ ਹੋਈ ਆ ਸਾਡੀ ਮਤਲਬ ਬੇਜ਼ਤੀ ਕਰਕੇ ਪੱਗਾਂ ਲਾ ਕੇ ਉਥੋਂ ਕੱਢਿਆ ਜਾ ਰਿਹਾ ਪਰ ਜੇ ਕੱਢ ਹੀ ਦਿੱਤਾ ਉਹਨਾਂ ਨੇ ਤੇ ਤੁਸੀਂ ਬਾਕੀ ਸਾਰੀਆਂ ਕੰਪਾਨੀ ਨੂੰ ਹੱਥ ਛੋੜ ਕੇ ਬੇਨਤੀ ਆ ਕਿ ਪਹਿਲਾਂ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿਓ ਜਿੰਨੇ ਰਿਪੋਰਟ ਹੋ ਕੇ ਆ ਰਹੇ ਨੇ ਚਲੋ ਹਲੇ 60 70 ਜਾਂ 100 ਬੰਦਾ ਆਇਆ ਹੋਵੇਗਾ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਆ ਰਹੇ ਪਰ ਤੁਸੀਂ ਜੇ 50000 ਨੌਕਰੀ ਦੇ ਸਕਦੇ ਜਿੱਚ ਬਹੁਤ ਸਾਰੇ ਬਾਹਲੇ ਸੁਭਾ ਜਲੇ ਇਹ ਤਾਂ ਜਿਹੜਾ ਜਿੰਨਾ ਪੜਿਆ ਹੋਆ ਜੇ ਕੋਈ 10ਵੀਂ ਪੜਿਆ ਉਸ ਨੂੰ ਸਾਡੀ ਨੌਕਰੀ ਦੇ ਦੇਜੇ ਜੋ ਕੋਈ ਬੀਏ ਪੜਿਆ ਉਸ ਨੂੰ ਸਾਡੀ ਨੌਕਰੀ ਦੇ ਦੇਜੇ ਜੋ ਕੋਈ ਪੋਸਟ ਗ੍ਰੈਜੂਏਟ ਆ ਤਾਂ ਉਹਦੇ ਵਿੱਚ ਇੱਕ ਵਿਧਾਨ ਸਭਾ ਚ ਲਾਅ ਪਾਸ ਕਰਕੇ ਇਹਨਾਂ ਦਾ ਇੱਕ ਛੋਟਾ ਰਿਜ਼ਰਵੇਸ਼ਨ ਕੋਟਾ ਪਾ ਰੱਖ ਸਕਦੇ ਆ ਇਹਨਾਂ ਲੋਕਾਂ ਨੂੰ ਨੌਕਰੀ ਦਿੱਤੀ ਜਾਵੇ ਪਰ ਸਭ ਤੋਂ ਇੰਪੋਰਟੈਂਟ ਦੂਰੰਦੇਸ਼ੀ ਦੀ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਆਪਣੀ ਡੈਮੋਗ੍ਰਾਫੀ ਨੂੰ ਬਚਾਉਣਾ ਆਪਣੀ ਜ਼ੁਬਾਨ ਨੂੰ ਜੇ ਬਚਾਉਣਾ ਆਪਣੀ ਪਛਾਣ ਨੂੰ ਜੇ ਬਚਾਉਣਾ ਆਪਣੀ ਪੱਗ ਨੂੰ ਜੇ ਬਚਾਉਣਾ ਤੇ ਆਪਾਂ ਨੂੰ ਪੰਜਾਬ ਵਿਧਾਨ ਸਭਾ ਵਿੱਚ ਇਹ ਬਿੱਲ ਲਾਜ਼ਮੀ ਇੰਟਰੋਡਿਊਸ ਕਰਕੇ ਯਮਾਤ ਚਲਨੇ ਬਣਾਇਆ ਜਿਵੇਂ ਉਤਰਾਖੰਡ ਨੇ ਬਣਾਇਆ ਤਾਂ ਕਿ ਕੋਈ ਵੀ ਬਾਹਰੋਂ ਆਣ ਕੇ ਰੈਂਡਮਲੀ ਪੰਜਾਬ ਦੇ ਵਿੱਚ ਪ੍ਰਾਪਰਟੀ ਨਾਲ ਲੈ ਸਕੇ ਸਰਕਾਰੀ ਨੌਕਰੀਆਂ ਨਾਲ ਲੈ ਸਕੇ ਔਰ ਇੱਥੋਂ ਦਾ ਵੋਟਰ ਦਾ ਬਣ ਸਕੇ ਅਗਰ ਤੁਹਾਨੂੰ ਮੇਰੀਆਂ ਗੱਲਾਂ ਜੈਨੂਇਨ ਤੇ ਠੀਕ ਲੱਗੀਆਂ ਔਰ ਪੰਜਾਬ ਦੇ ਹਿੱਤ ਵਿੱਚ ਲੱਗਦੀਆਂ ਨੇ ਤਾਂ ਫਿਰ ਮੇਰੀ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਨ ਦੀ ਤੇ ਪਾਤਾ ਕਰਨੀ ਮੇਰ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕੀ ਖਲਸਾ ਵਾਹਿਗੁਰੂ ਜੀ ਕੀ ਫਤ